ਐਡਜਸਟਮੈਂਟ ਕਰਿਓ ਦੋਸਤੋ। ਸਿੰਗਾਂ ਦੀ ਤੁਸੀਂ ਚੈੱਕ ਕਰ ਲਓ, ਸਿੰਗ ਸੋਹਣਾ, ਮੂੰਹ ਦੀ ਵੀ ਬਹੁਤ ਸੋਹਣੀ ਝੋਟੀ ਹੈ ਤੇ ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਹੈ। ਤੇ ਇੱਕ ਵਾਰ ਆਪਾਂ ਇੱਥੇ ਖੜਾ ਲਓ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਆਪਾਂ ਜਿਹੜੀਆਂ ਤੁਹਾਨੂੰ ਸਕਰੀਨ ਦੇ ਉੱਤੇ ਬਹੁਤ ਚੰਗੀਆਂ ਦੋ ਮੱਝਾਂ ਜਿਹੜੀਆਂ ਦਿਖਾਈ ਦੇਈ ਜਾਂਦੀਆਂ, ਉਹ ਸੇਲ ਵਾਸਤੇ ਨੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ, ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ, ਕੀ ਡਿਟੇਲ ਰਹਿੰਦੀ ਹੈ ਇਹਨਾਂ ਪਸ਼ੂਆਂ ਦੀ, ਕੀ ਜਾਣਕਾਰੀ ਬਾਈ ਦਿੰਦਾ ਹਨਾ, ਕਿਹੜੇ ਪਿੰਡ ਪਹੁੰਚੇ ਆਪਾਂ, ਤੇ ਉਹ ਸਾਰੀ ਆਪਾਂ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਤੇ ਆਜੋ ਕਰਾਈਏ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋਗੇ, ਨਾਮ ਕੀ ਹੈ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ। ਤੇ ਪਿੰਡ ਬਾਈ?
ਹਾਂਜੀ, ਪਿੰਡ ਪਿੰਡ ਚਕੇਰੀਆਂ ਬਾਈ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਮਾਨਸਾ ਤੋਂ ਬਾਈ ਕਿੰਨੇ ਕੁ ਕਿਲੋਮੀਟਰ ਦੀ ਦੂਰੀ ਤੇ ਹੈ?
ਹਾਂਜੀ, ਮਾਨਸਾ ਤੋਂ ਬਾਈ ਜੀ ਇਹ ਪੰਜ ਕਿਲੋਮੀਟਰ ਦੂਰੀ ਤੇ ਹੈ, ਜਦੋਂ ਆਪਾਂ ਜਾਂਦੇ ਹਾਂ ਬੁਢਲਾਡੇ ਨੂੰ।
ਠੀਕ ਹੈ, ਠੀਕ ਹੈ, ਪਹਿਲਾ ਪਿੰਡ ਹੀ ਆਉਂਦਾ ਹਨਾ, ਜਵਾਰਕਿਆਂ ਦੇ ਕੋਲੇ।
ਹਾਂਜੀ, ਪਹਿਲਾ ਪਿੰਡ ਆਉਂਦਾ ਆਪਣਾ। ਹਾਂਜੀ ਬਾਈ ਜੀ, ਜਵਾਰਕਾ ਕੋਲ। ਹਾਂਜੀ ਹਾਂ ਜੀ ਹਾਂ।
ਠੀਕ ਹੈ। ਤੇ ਬਾਈ ਅੱਜ ਆਪਣੇ ਕੋਲ ਹੈਗੇ ਜਿਹੜੇ ਦੋ ਨਗ ਵਿਕਾਊ ਆ ਹਨਾ।
ਹਾਂਜੀ ਹਾਂ ਜੀ।
ਠੀਕ ਹੈ। ਤੇ ਜਿਹੜੀ ਆ ਪਹਿਲੀ ਜਿਹੜੀ ਮੱਝ ਦਿਸੀ ਜਾਂਦੀ ਹੈ, ਇਹਦੀ ਡਿਟੇਲ ਆਪਾਂ ਲੈਂਦੇ ਆ।
ਹਾਂਜੀ ਬਾਈ ਜੀ। ਹਾਂਜੀ
ਤੇ ਇਹ ਕਿੰਨਵੇਂ ਸੂਏ ਸੂਣਾ ਇਹਨੇ?
ਬਾਈ ਜੀ, ਇਹਨੇ ਚੌਥੇ ਸੂਏ ਸੂਣਾ ਜੀ।
ਚੌਥੇ ਸੂਏ।
ਹਾਂਜੀ ਹਾਂ।
ਤੇ ਤੀਜੇ ਸੂਏ ਆਪਾਂ ਦੁੱਧ ਦੀ ਗੱਲ ਕਰੀਏ, ਕਿੰਨਾ ਦਿੱਤਾ?
ਹਾਂ ਬਾਈ ਜੀ, ਆਪਾਂ ਅਗਲੇ ਨੂੰ ਪੰਦਰਾਂ ਲੀਟਰ ਬਿਲਕੁਲ ਮੇਨ ਤੋਲ ਕੇ ਦੇਵਾਂਗੇ ਆਪਾਂ।
ਠੀਕ ਹੈ।
ਹਾਂਜੀ
ਤੇ ਹੁਣ ਕਿੰਨੇ ਦਿਨ ਲੈ ਜੂਗੀ ਬਾਈ ਜੀ ਇਹ?
ਬਾਈ ਜੀ, ਇਹ ਲੈਂਦੀ ਹੈ ਵੀਹ ਦਿਨ, ਹਜੇ ਕੱਚੀ ਹੈ ਜੀ।
ਵੀਹ ਦਿਨਾਂ ਦੀ ਕੱਚੀ ਹੈ ਹਨਾ।
ਹਾਂਜੀ ਹਾਂ ਜੀ,
ਠੀਕ ਹੈ। ਤੇ ਬਾਈ ਮੈਨੂੰ ਇਹ ਇੱਕ ਤਾਂ ਝੋਟੀ ਤੇਰੀ ਤੋਰ ਕੇ ਦਿਖਾ ਦੇ, ਤੇ ਇੱਕ ਸਾਨੂੰ ਇਹਦਾ ਰੇਟ ਦੱਸ ਦੇ।
ਠੀਕ ਹੈ ਜੀ। ਰੇਟ ਬਾਈ ਜੀ ਆਪਾਂ ਅਗਲੇ ਨਾਲ ਵੀ ਆਪਾਂ ਇਸ ਤਰ੍ਹਾਂ ਨਾਲ ਗੱਲ ਕਰੀਏ, ਆਪਾਂ ਫੋਨ ਤੇ ਗੱਲ ਕਰ ਲਈਏ ਅਗਲੇ।
ਫੋਨ ਤੇ ਮਰਜ਼ੀ ਹੂੰ, ਮੈਂ ਤਾਂ ਕਹਿੰਦਾ ਵੀ ਜੇ ਦੱਸ ਦਿੰਦੇ ਹਨਾ।
ਹਾਂਜੀ ਹਾਂ। ਨਹੀਂ, ਫੋਨ ਤੇ ਜੇ ਵਧੀਆ ਹੋ ਜਾਏ।
ਠੀਕ ਹੈ, ਚਲੋ ਠੀਕ ਹੈ।
ਹਾਂਜੀ ਹਾਂ ਬਾਈ, ਹਾਂਜੀ ਹਾਂ,
ਤੇ ਚਲੋ ਬਾਈ ਫਿਰ ਸਾਨੂੰ ਖੋਲ ਕੇ ਦਿਖਾ ਦਿਓ ਇਹ।
ਠੀਕ ਹੈ ਬਾਈ ਜੀ।
ਲੈ ਵੀ ਦੋਸਤੋ ਆਪਾਂ ਤੁਹਾਨੂੰ ਇਹ ਮੱਝ ਹੈ ਜਿਹੜੀ ਆਪਾਂ ਤੋਰ ਕੇ ਦਿਖਾਉਣੇ ਆ। ਇੱਕ ਗੱਲ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਦਾ ਵੀ ਇਹ ਜਿਹੜੀ ਮੱਝ ਹੈ ਨਾ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ, ਘਰੇ ਰੱਖੇ ਹੋਏ ਪਸ਼ੂ ਆ ਦੋਨੇ ਦੇ ਦੋਨੇ। ਤੇ ਤੁਸੀਂ ਆਪ ਹੀ ਚੈੱਕ ਕਰ ਲਓ, ਮੱਝ ਦਾ ਜਿਹੜਾ weight ਆ, ਬਾਡੀ weight ਆ, ਉਹ ਜਿਹੜਾ ਬਹੁਤ ਜ਼ਿਆਦਾ ਆ, ਤੇ ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਆ। ਤੇ ਇੱਕ ਵਾਰ ਆਪਾਂ ਇੱਥੇ ਖੜਾ ਲਓ ਬਾਈ ਜੀ। ਇੱਕ ਵਾਰ ਆਪਾਂ ਤੁਹਾਨੂੰ ਨਾ ਲੇਵੇ ਤੇ ਜਿਹੜੇ ਹੈਗੇ ਕੰਡੀਸ਼ਨ ਆ, ਹਜੇ ਇਹਨੇ ਬਣਨਾ ਮੱਝ ਨੇ। ਤੇ ਬਾਈ ਇਹ ਜਿਵੇਂ ਮਗਰਲੇ ਥਣ ਆ ਜਿਹੜੇ ਹਨਾ, ਐਂ ਜੋੜ ਕੇ ਰੱਖੂ ਕਿ
ਨਹੀਂ ਨਹੀਂ ਬਾਈ, ਖੋਲ੍ਹ ਲੈਂਦੇ ਪੂਰੇ ਖੁੱਲਦੇ ਹੱਥ।
ਖੁੱਲੂਗੀ?
ਹਾਂਜੀ ਹਾਂ, ਬਿਲਕੁਲ ਕੱਲਾ ਕੱਲਾ ਥਣ ਲੈ ਜਾਂਦੇ ਬਾਈ ਜੀ।
ਠੀਕ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ।
ਲੈ ਵੀ ਦੋਸਤੋ ਥੋੜਾ ਜਿਹਾ ਨਾ ਸਾਡੇ ਕੋਲ ਹੈਗਾ ਅੱਜ ਥਾਂ ਭੀੜ ਹੈਗਾ, ਤੇ ਬਾਕੀ ਥਣ ਜਿਹੜਾ ਉਹ ਮੁੱਠੀ ਵਾਲਾ ਲੱਗਿਆ ਹੋਇਆ, ਆਹ ਦੇਖੋ। ਤੇ ਬਾਈ ਇਹ ਜਿਹੜੀਆਂ ਗੰਢਾਂ ਜਿਹੀਆਂ ਦਿਸੀ ਜਾਂਦੀਆਂ, ਇਹ ਤਾਂ ਕੋਈ ਹੈ ਨਹੀਂ, ਜਮਾਂ ਸਾਫ਼ ਆ।
ਨਾ ਬਾਈ, ਇਹ ਤਾਂ ਬਹੁਤ ਬਿਲਕੁਲ ਸਾਫ਼ ਹੈ, ਕੋਈ ਇਹ ਤੇ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ,
ਆਪਾਂ ਅਗਲੇ ਨੂੰ ਬੋਲ ਕੇ ਚੰਗਾ ਚੈੱਕ ਕਰਕੇ ਅਗਲੇ ਗਾਰੰਟੀ ਕਰਕੇ ਲਵੇ ਹੁੰਦਾ ਆਪਣਾ ਵੀ, ਜਿਹਨੇ ਵੀ ਕਿਸੇ ਲੈਣੀ ਹੈ।
ਠੀਕ ਹੈ। ਮਤਲਬ ਵੀ ਦੋਨੇ ਦੇ ਦੋਨੇ ਪਸ਼ੂਆਂ ਦੀ ਫੁੱਲ ਗਾਰੰਟੀ ਹੋਊਗੀ।
ਫੁੱਲ ਗਾਰੰਟੀ ਹੋਊਗੀ ਬਾਈ। ਹਾਂ ਠੀਕ ਹੈ ਜੀ।
ਠੀਕ ਹੈ। ਤੇ ਇਹਦੇ ਬਈ ਜੇ ਆਪਾਂ ਗੱਲ ਕਰੀਏ ਵੀ ਇਹ ਗੱਭਣ ਕਿਹੜੇ ਟੀਕੇ ਦੀ ਹੈ ਕਿ ਕੋਈ ਆਮ?
ਇਹ ਬਾਈ ਉਹਦੇ ਭੀਮ ਦੀ ਹੈ, ਭੀਮ ਦੀ ਗੱਭਣ ਜੀ।
ਭੀਮ ਤੋਂ ਗੱਭਣ?
ਹਾਂਜੀ, ਭੀਮ ਦਾ ਟੀਕਾ ਲੱਗਿਆ, ਸੀਮਨ ਲੱਗਿਆ ਹੋਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਆਜੋ ਆਪਾਂ ਦੂਜੀ ਝੋਟੀ ਵੀ ਤੁਹਾਨੂੰ ਦਿਖਾਉਣੇ ਆ, ਤੇ ਦੂਜੀ ਵੀ ਤੋਰ ਦੋ ਬਾਈ ਜੀ।
ਹਾਂਜੀ ਬਾਈ ਜੀ।
ਤੇ ਬਾਈ ਜੀ ਜਿਵੇਂ ਆਪਾਂ ਆਹ ਝੋਟੀ ਦੀ ਗੱਲ ਕਰੀਏ, ਇਹਨੇ ਕਿੰਨਵੇਂ ਸੂਏ ਸੂਣਾ?
ਇਹਨੇ ਬਾਈ ਜੀ ਦੂਜੇ ਸੂਏ ਸੂਣਾ।
ਦੂਜੇ ਸੂਏ, ਠੀਕ ਹੈ।
ਹਾਂਜੀ ਹਾਂ।
ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਬਾਈ?
ਬਾਈ ਇਹਨੇ ਪਹਿਲੀ ਦਸ ਲੀਟਰ ਦੁੱਧ ਸੀ ਥੱਲੇ।
ਦਸ ਲੀਟਰ, ਠੀਕ ਆ।
ਹਾਂਜੀ ਹਾਂ।
ਤੇ ਇਹ ਆਪ ਕਿਹੜੇ ਸੀਮਨ ਦੀ ਹੈ ਬਾਈ?
ਤੇ ਇਹ ਇਹ ਬਾਈ ਜੀ ਹੀਰੇ ਦੀ ਹੈ।
ਹੀਰੇ ਦੀ। ਤੇ ਕਿਹੜੇ ਤੋਂ ਗੱਭਣ ਬਾਈ ਇਹ?
ਹਾਂਜੀ। ਇਹ ਹੈਗੀ ਹੈ ਬਾਈ ਪੀ ਸੀ ਚਾਰ ਸੌ ਤਿਰਾਸੀ।
ਪੀ ਸੀ ਚਾਰ ਸੌ ਤਿਰਾਸੀ ਤੋਂ, ਠੀਕ ਆ।
ਹਾਂਜੀ ਠੀਕ ਹੈ ਜੀ।
ਤੇ ਇਹ ਹੁਣ ਕਿੰਨੀ ਕੁ ਆਸ ਰੱਖਦੇ ਹੋ ਦੁੱਧ ਦੀ ਇਹ ਤੋਂ?
ਇਹਦੀ ਘੱਟੋ ਘੱਟ ਚੌਦਾਂ ਪੰਦਰਾਂ ਲੀਟਰ ਰੱਖਦੇ ਹਾਂ ਅਸੀਂ
ਠੀਕ ਹੈ। ਤੇ ਬਾਈ ਤੋਰਿਓ ਕਰਾਂ ਇਹਨੂੰ ਵੀ ਝੋਟੀ ਨੂੰ।
ਜੀ ਬਾਈ।
ਤੇ ਦੋਸਤੋ ਪਿੱਠ ਪੁੱਠੇ ਦੀ ਝੋਟੀ ਤੁਸੀਂ ਆਪ ਹੀ ਚੈੱਕ ਕਰ ਲਓ ਹਨਾ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ। ਇੱਕ ਵਾਰ ਆਪਾਂ ਤੁਹਾਨੂੰ ਕੈਮਰਾ ਵੀ ਲਾ ਕੇ ਦਿਖਾ ਦਈਏ। ਤੇ ਜੇ ਗੱਲ ਕਰੀਏ ਇਹਦੀ ਪੂਛ ਦੀ ਹਨਾ, ਤੇ ਪੂਛ ਇਹਦੀ ਗਿੱਟਿਆਂ ਤੱਕ ਆਉਂਦੀ ਹੈ। ਤੇ ਥਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਾਡੇ ਕੋਲ ਥੋੜਾ ਜਿਹਾ ਭੀੜ ਹੈਗਾ, ਤੇ ਐਡਜਸਟਮੈਂਟ ਕਰਿਓ ਦੋਸਤੋ। ਸਿੰਗਾਂ ਦੀ ਤੁਸੀਂ ਚੈੱਕ ਕਰ ਲਓ, ਸਿੰਗ ਸੋਹਣਾ, ਮੂੰਹ ਦੀ ਵੀ ਬਹੁਤ ਸੋਹਣੀ ਝੋਟੀ ਹੈ, ਬੋਡੀ weight ਵੀ ਇਹ ਜਿਹੜਾ ਬਹੁਤ ਚੰਗਾ ਗਾ। ਇੱਧਰ ਲੈ ਜਾਓ, ਕੋਈ ਗੱਲ ਨਹੀਂ ਬਈ। ਇਹ
ਬਸ
ਇਹ ਆਪਾਂ ਤੁਹਾਨੂੰ ਥੋੜਾ ਜਿਹਾ ਹੋਰ ਅੱਗੇ ਕਰ ਲਾ ਬਈ, ਨੇੜੇ ਕੈਮਰਾ ਲਾ ਦਈਏ ਜਮਾ, ਜਿਹੜਾ ਤੁਹਾਨੂੰ ਜੱਜਮੈਂਟ ਹੋ ਜੇ ਹਨਾ। ਤੇ ਬਈ ਇਹ ਜਿਹੜਾ ਇੱਕ ਥਾਣਾ ਹਨਾ ਛੋਟਾ ਵੱਡਾ ਇਹ ਦਿਖਾਉਂਦੀ ਹੈ ਕਿ ਬੈਠੇ ਉੱਠੇ ਦਾ ਕਿਵੇਂ ਹੈ?
ਇਹ ਬੈਠਣ ਦੇ ਕਰਕੇ ਫਰਕ ਆ ਬਾਈ ਇਹਦਾ।
ਅੱਛਾ, ਵੀ ਉਹ ਕੋਈ ਬਰਾਬਰ ਕਰਦੀ ਹੈ ਪਸਮਾ ਕੇ,
ਹਾਂਜੀ ਹਾਂ। ਹਾਂ ਬਿਲਕੁਲ, ਦੁੱਧ ਦਾ ਕੋਈ ਚਵਾਈ 'ਚ ਫਰਕ ਨਹੀਂ ਹੈਗਾ ਇਹਦਾ, ਬਿਲਕੁਲ ਸਹੀ ਦੁੱਧ ਆਉਂਦਾ ਹੈਗਾ।
ਠੀਕ ਹੈ, ਸਹੀ ਹੈ, ਬਣ ਦੋ ਬਾਈ ਜੀ।
ਹਾਂਜੀ ਹਾਂ ਬਿਲਕੁਲ ਜੀ।
ਤੇ ਲੈ ਵੀ ਦੋਸਤੋ ਹਨਾ, ਹੁਣ ਆਪਾਂ ਬਾਈ ਤੋਂ ਜਿਹੜਾ ਹੈਗਾ ਨੰਬਰ ਉਹ ਤੁਹਾਨੂੰ ਲੈ ਕੇ ਦਿੰਨੇ ਆ, ਕੀ ਨੰਬਰ ਰਹਿੰਦਾ ਬਾਈ ਦਾ ਫੋਨ ਨੰਬਰ, ਤੇ ਆ ਜਾਓ।
ਬਸ
ਤੇ ਬਾਈ ਹੁਣ ਲਾਸਟ ਦੇ ਉੱਤੇ ਆਪਣਾ ਇੱਕ ਜਿਹੜਾ ਹੈਗਾ ਕੰਟੈਕਟ ਨੰਬਰ ਉਹ ਸਾਨੂੰ ਦੱਸ।
ਬਾਈ ਅਠਾਨਵੇਂ ਸੱਤ ਸੌ ਚੁਹੱਤਰ ਤੀਹ ਪੰਜ ਸੌ ਚੁਤਾਲੀ।
ਠੀਕ ਹੈ, ਕੋਈ ਹੋਰ ਵੀ ਨੰਬਰ ਹੈਗਾ?
ਨਹੀਂ ਹੋਰ ਨੰਬਰ ਨਹੀਂ ਬਸ ਇਹ।
ਇੱਕ ਨੰਬਰ ਹੀ ਹੈ ਬਾਈ, ਇਸੇ ਦੀ ਚੱਲਦਾ WhatsApp?
ਹਾਂਜੀ ਬਾਈ, ਇਸ ਤੇ WhatsApp ਇਸ ਚੱਲਦਾ।
ਠੀਕ ਹੈ, ਧੰਨਵਾਦ ਬਾਈ।
ਜੀ।
ਲੈ ਵੀ ਦੋਸਤੋ ਹਨਾ, ਮੱਝਾਂ ਦੇਖ ਪਰਖ ਕੇ ਤੁਸੀਂ ਆਪਦੀਆਂ ਘਰੇ ਤਸੱਲੀ ਕਰਕੇ ਫਿਰ ਤੁਸੀਂ ਆ ਕੇ ਜਿਵੇਂ ਬਾਈ ਨੇ ਜਿਵੇਂ ਦੱਸਿਆ ਹਨਾ, ਤੇ ਉਵੇਂ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਦੋਨੇ ਟਾਈਮ। ਮਤਲਬ ਵੀ ਇਹਨਾਂ ਦੀ ਜੇ ਗੱਲ ਕਰੀਏ ਆਪਾਂ ਚਵਾਈ ਤਾਂ ਨਹੀਂ ਹੋ ਸਕਦੀ, ਚੇਪਾ ਮਾਰ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਲਾਸਟ ਦੇ ਉੱਤੇ ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਆਪਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।